ਉਹ ਘਟਿਆ ਹੋਇਆ, 1 ਫੁੱਟ ਹੋਰ ਘਟ ਗਿਆ ਜੀ, 3। ਇਹ ਦੇਖ ਸਕਦੇ ਹੋ ਤੁਸੀਂ ਮੌਕੇ ਦੀ।
ਟੈਂਪਰੇਰੀ ਬੰਦ, ਪਾਣੀ ਤਾਂ ਇਹਨੂੰ ਛੱਡੇਗਾ ਨਹੀਂ।
ਜਿਹੜੇ ਰਿਟਾਇਰ ਹੋਏ ਮੇਰੇ ਨਾਲ ਗੱਲ ਕਰ ਰਹੇ, ਉਹਨਾਂ ਦਾ ਕਹਿਣਾ ਵੀ ਇਹ ਜਿਹੜੇ ਮਹਾਰਾਜਾ ਖਾਨਦਾਨ ਵੱਲੋਂ ਜਿਹੜਾ ਨੱਥ ਜੂਟਾ ਦਿੱਤਾ ਜਾਂਦਾ ਸੀ। ਇੱਧਰ ਹੈ, ਇੱਧਰ ਤਾਂ ਕੰਕਰੀਟ ਜਿਹੜਾ ਉਹ ਚੱਲ ਰਿਹਾ ਹੈਗਾ, ਬੋਰੀਆਂ ਉਹ ਭਰ ਹੋ ਰਹੀਆਂ ਨੇ। ਚੰਡੀਗੜ੍ਹ ਰੋਡ ਦੇ ਜਿਹੜਾ ਪੁਲ ਆ ਉੱਥੇ ਆਪਾਂ, ਸੋ ਮੈਂ ਖੜਾ ਜੀ ਪਟਿਆਲਾ ਚੰਡੀਗੜ੍ਹ ਰੋਡ ਦੇ ਉੱਤੇ ਬੜੀ ਨਦੀ ਦੇ ਪੁਲ ਦੇ ਕੋਲ, ਤੇ ਪਿੱਛੇ ਮੇਰੇ ਜਿਹੜੀ ਆ ਬੜੀ ਨਦੀ ਵਹਿ ਰਹੀ ਆ। ਆਪਾਂ ਤੁਹਾਨੂੰ ਅੱਜ ਦਿਖਾਵਾਂਗੇ, ਮੈਂ ਕੈਮਰਾਮੈਨ ਨੂੰ ਕਹਾਂਗਾ ਨਦੀ ਦੀਆਂ ਜਿਹੜੀਆਂ ਫੋਟੋਆਂ ਉਹ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣ। ਇਹ ਹੈ ਫਲੱਡ ਕੰਟਰੋਲ ਰੂਮ ਪਟਿਆਲੇ ਦਾ, ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜਿਹੜੀਆਂ ਬੋਰੀਆਂ ਉਹ ਭਰ ਹੋ ਰਹੀਆਂ ਨੇ, ਤੇ ਕੱਲ ਵੀ ਜਿਹੜੀਆਂ ਬੋਰੀਆਂ ਉਹ ਭਰ ਹੋ ਰਹੀਆਂ, ਅੱਜ ਜਾਣੀ ਕਿ ਕਾਫੀ ਤਾਦਾਦ ਦੇ ਵਿੱਚ ਜਿਹੜੀਆਂ ਬੋਰੀਆਂ ਉਹ ਭਰੀਆਂ ਜਾ ਰਹੀਆਂ ਨੇ। ਉਹ ਇਹ ਜਿਹੜੀਆਂ ਬੋਰੀਆਂ ਨੇ ਪੁਲ ਦੇ ਪਰਲੇ ਪਾਸੇ, ਉਹ ਤੁਹਾਨੂੰ ਦਿਖਾਊਂਗਾ ਜਿੱਥੇ ਰੱਖਣਗੇ। ਇਹ ਸਾਰੀ ਮਿੱਟੀ ਦੁਬਾਰਾ ਆਈ ਹੋਈ ਹੈ ਜੀ। ਤੇ ਇਹ ਹੈ ਫਲੱਡ ਕੰਟਰੋਲ ਰੂਮ ਪਟਿਆਲੇ ਦਾ। ਤੇ ਇਹ ਸੜਕ ਜਾ ਰਹੀ ਹੈ ਪੇਵਾ ਕੈਥਲ ਵੱਲ ਨੂੰ। ਸਾਹਮਣੇ ਹੈ ਗੁਰਦੁਆਰਾ ਸਾਹਿਬ ਤੇ ਪਟਿਆਲੇ ਵੱਲ ਨੂੰ ਜਿਹੜੀ ਬੱਸ ਜਾ ਰਹੀ ਹੈ। ਪਟਿਆਲਾ ਚੰਡੀਗੜ੍ਹ ਰੋਡ ਦੇ ਜਿਹੜਾ ਪੁਲ ਆ ਉੱਥੇ ਆਪਾਂ ਖੜੇ ਆ। ਆਓ ਦਿਖਾਉਂਦੇ ਤੁਹਾਨੂੰ ਤਾਜ਼ਾ ਜਾਣਕਾਰੀ ਅੱਜ ਦੀ। ਸੋ ਮੈਂ ਪਟਿਆਲੇ ਦੀ ਵੱਡੀ ਨਦੀ ਦੇ ਉੱਤੇ ਖੜਾ ਸੀ। ਤੁਸੀਂ ਦੇਖ ਰਹੇ ਹੋ ਵੀ ਕੱਲ ਜਿਹੜਾ ਪਿਛਲੀ ਵੀਡੀਓ ਪਾਈ ਸੀ ਉਹਦੇ ਵਿੱਚ ਜਿਹੜਾ ਪਾਣੀ ਸੀ 4 ਫੁੱਟ ਦੇ ਨੇੜੇ ਸੀ, ਬਿਲਕੁਲ 4 ਦੇ ਉੱਪਰ ਹੀ ਸੀ। ਤੇ ਲੇਕਿਨ ਅੱਜ ਖੁਸ਼ੀ ਦੀ ਗੱਲ ਹੈ ਵੀ ਜਿਹੜਾ ਬੜੀ ਨਦੀ ਦਾ ਪਟਿਆਲੇ ਦਾ ਪਾਣੀ ਆ ਉਹ ਘਟਿਆ ਹੋਇਆ, 1 ਫੁੱਟ ਹੋਰ ਘਟ ਗਿਆ ਜੀ, 3 ਫੁੱਟ ਦੇ ਉੱਤੇ ਆ ਗਿਆ। ਇਹ ਚੱਲ ਰਹੀ ਆ ਪਟਿਆਲੇ ਦੀ ਨਦੀ। ਤੇ ਮੈਂ ਖੜਾ ਹੈਗਾ ਰਾਜਪੁਰਾ ਚੰਡੀਗੜ੍ਹ ਤੇ ਪਟਿਆਲਾ ਰੋਡ ਦੇ ਉੱਤੇ ਖੜਾ ਜੀ। ਤੁਹਾਨੂੰ ਦੂਜੇ ਪਾਸੇ ਵੀ ਦਿਖਾਵਾਂਗਾ ਕੀ ਇੱਥੇ ਦੇ ਹਾਲਾਤ ਨੇ। ਸੋ ਇਹ ਪਟਿਆਲੇ ਵੱਲੋਂ ਜਿਹੜੀ ਆ ਸੜਕ ਚੰਡੀਗੜ੍ਹ ਨੂੰ ਜਾ ਰਹੀ ਆ ਤੇ ਆਪਾਂ ਬਿਲਕੁਲ ਪੁਲਾਂ ਦੇ ਉੱਪਰ ਖੜੇ ਆ ਜੀ। ਸੋ ਪਟਿਆਲਾ ਦੇ ਫਲੱਡ ਕੰਟਰੋਲ ਰੂਮ ਦੇ ਬਾਹਰ ਜਿਹੜੀ ਆ ਬੋਰੀਆਂ ਦੀ ਭਰੋ ਭਰਾਈ ਜਿਹੜੀ ਆ ਹੋ ਰਹੀ ਆ, ਤੁਸੀਂ ਦੇਖ ਰਹੇ ਹੋ ਮਿੱਟੀ ਕਾਫੀ ਲਿਆਂਦੀ ਗਈ ਆ ਤੇ ਬੋਰੀਆਂ ਦੀ ਜਿਹੜੀ ਆ ਭਰਵਾਈ ਹੋ ਰਹੀ ਆ। ਸੋ ਦੂਸਰੇ ਪਾਸੇ ਦੇਖੋਗੇ ਇਧਰ ਪਾੜ ਇੱਕ ਪਿਆ ਹੋਇਆ ਵਾ ਤੇ ਪਾੜ ਦੇ ਨਾਲ ਜਿਹੜਾ ਬੋਰੀਆਂ ਰੱਖਣ ਦਾ ਕੰਮ ਜਿਹੜਾ ਉਹ ਚੱਲ ਰਿਹਾ ਹੈਗਾ। ਆਹ ਦੇਖੋ ਜੀ, ਕਾਫੀ ਵੱਡਾ ਪਾੜ ਇਧਰ ਨੂੰ ਪਿਆ ਗਿਆ ਤਾਂ ਜੋ ਇਹਦਾ ਜਿਹੜਾ ਅਸਰ ਆ ਪਰਲੇ ਪਾਸੇ ਜਾਣੀ ਕਿ ਐਸਐਸਟੀ ਨਗਰ ਵਾਲੇ ਪਾਸੇ ਨਾ ਪਵੇ। ਸੋ ਜਿਹੜਾ ਪਾਣੀ ਦਾ ਲੈਵਲ ਆ ਕੱਲ ਨਾਲੋਂ ਦਰਸ਼ਕੋ ਘਟਿਆ ਹੋਇਆ, ਬੂਟੀ ਵੀ ਘੱਟ ਆ ਰਹੀ ਆ ਜਿਹੜੀ ਪਹਾੜਾਂ ਵੱਲੋਂ ਤੁਰੀ ਆ ਰਹੀ ਆ। ਅੱਜ ਦੇਖੋ ਤੁਹਾਨੂੰ ਕਿਤੇ ਬੂਟੀ ਨਹੀਂ ਦਿਖ ਰਹੀ, ਕਿਤੇ ਇੱਕ ਥਾਂ ਤੇ ਆ ਪਈ ਨਜ਼ਰ ਆ ਰਹੀ ਆ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਣਾ, ਪਈ ਆ ਜੀ, ਇਹ ਵੀ ਖੜੀ ਆ ਕਿਉਂਕਿ ਪਾਣੀ ਦਾ ਜਿਹੜਾ ਸਤਰ ਉਹ ਘਟਿਆ ਹੋਇਆ ਵਾ। ਤੇ ਬਾਕੀ ਜਿਹੜੀਆਂ ਅਫਵਾਹਾਂ ਲੋਕ ਫੈਲਾਉਂਦੇ ਆ ਉਹ ਤੋਂ ਤੁਸੀਂ ਬਚੋ। ਇਹ ਹੈ ਅੱਜ ਦੀ Update. ਸੋ ਇੱਧਰ ਵੀ ਤੁਸੀਂ ਦੇਖ ਰਹੇ ਹੋ ਜਿਹੜੀਆਂ ਬੋਰੀਆਂ ਨੂੰ ਬੰਨ੍ਹ ਬੰਨ੍ਹ ਕੇ ਉਹਨਾਂ ਨੂੰ ਪੂਰਿਆ ਜਾ ਰਿਹਾ ਤਾਂ ਜੋ ਜਿਹੜਾ ਪਾੜ ਅੱਗੇ ਤੱਕ ਬਣਿਆ ਸੀ ਉਹ ਜ਼ਿਆਦੇ ਪਰਲੇ ਏਰੀਏ ਨੂੰ ਜਾਣੀ ਕਿ ਐਸਐਸਟੀ ਏਰੀਏ ਨੂੰ ਜਾਂ ਅਰਬਨ ਅਸਟੇਟ ਵੱਲ ਨੂੰ ਨਾ ਜਾਵੇ। ਇਹ ਦੇਖ ਸਕਦੇ ਹੋ ਤੁਸੀਂ ਮੌਕੇ ਦੀਆਂ ਤਸਵੀਰਾਂ ਲਾਈਵ। ਕੀ ਕਹਿਣਾ ਚਾਹੋਗੇ ਤੁਸੀਂ ਪਾਣੀ ਬਾਰੇ? ਕਿੱਥੇ ਰਹਿੰਦੇ ਹੋ? ਪਟਿਆਲੇ? ਕਿਹੜੀ ਜਗ੍ਹਾ?
ਇੱਧਰ ਨਿਊ ਫਰੈਂਡਸ ਐਨਕਲੇਵ।
ਅੱਛਾ ਅੱਛਾ, ਕੱਲ ਨਾਲੋਂ ਤਾਂ ਵੈਸੇ ਇੱਧਰ ਮੈਂ ਦੇਖਿਆ ਕੱਲ 4 ਫੁੱਟ ਸੀ, ਅੱਜ 3 ਫੁੱਟ ਦਿਖਾ ਰਿਹਾ।
ਕੁਛ ਬੂਟੀ ਵੀ ਅੱਜ ਘੱਟ ਆ, ਕਿਉਂਕਿ ਕੱਲ ਮੈਂ ਵੀਡੀਓ ਪਾਈ ਹੋਈ ਆ, ਉਹਦੇ ਵਿੱਚ 4 ਫੁੱਟ ਪਾਣੀ ਸੀ।
ਮੈਂ ਅੱਜ ਹੀ ਆਏ ਮੈਂ ਇੱਧਰ ਤੋਂ ਉਧਰ ਤੇ ਅਸੀਂ ਦੇਖਦੇ ਸੀ ਉਹ ਉਧਰ ਪੁਲ ਤੇ।
ਉਧਰ ਕਿੰਨਾ ਕਾ ਬੂਟੀ ਬਾਟੀ ਪਿਛਲੇ ਪੁਲਾਂ ਤੇ?
ਹਾਂ, ਬੂਟੇ ਵਗੈਰਾ ਨਹੀਂ ਹੈ।
ਅੱਜ ਬੂਟੀ ਨਹੀਂ ਹੈ ਨਾ? ਕੱਲ ਬਹੁਤ ਬੂਟੀ ਸੀ ਇਹਦੇ ਵਿੱਚ।
ਨਹੀਂ ਆ। ਹਾਂ, ਕੱਲ ਬੂਟੀ ਸੀ, ਹਾਂਜੀ।
ਕੱਲ ਉਧਰ ਕੱਢ ਵੀ ਰਹੇ ਸੀ ਜੇਸੀਬੀਜ਼ ਦੇ ਨਾਲ।
ਨਹੀਂ, ਹੁਣ ਠੀਕ ਹੈ ਉਧਰ ਤਾਂ। ਬਾਕੀ ਇੱਧਰ
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਦੇ ਇੰਤਜ਼ਾਮ ਨੂੰ?
ਦੇਖੋ ਜੀ, ਇਹ ਜੋ ਹੈ ਟੈਂਪਰੇਰੀ ਬੰਦ, ਪਾਣੀ ਤਾਂ ਇਹ ਛੱਡੇਗਾ ਨਹੀਂ ਬਿਲਕੁਲ ਵੀ।
ਹਾਂ, ਉਹ ਬੰਨ ਲਾ ਰਹੇ ਨੇ, ਉਹ ਪਾੜ ਪੈ ਗਿਆ ਪਹਿਲਾਂ, ਉਹ ਪਾੜ ਦੇ ਉੱਤੇ ਬੋਰੀਆਂ ਲਾਈਆਂ, ਲੇਕਿਨ ਇਹਦਾ ਪੱਕਾ ਤੁਸੀਂ ਕੀ ਸਮਝਦੇ ਹੋ, ਪੱਕਾ ਇੰਤਜ਼ਾਮ ਹੋਣਾ ਚਾਹੀਦਾ ਜੀ?
ਹਾਂ, ਇਹਨੂੰ ਇੱਥੇ ਤੋਂ ਕੋਈ ਆਰਸੀਸੀ ਦੇ ਉਹ ਪਿੱਲਰ ਹੋਣੇ ਚਾਹੀਦੇ ਇਸੇ ਹਾਂ, ਤੇ ਤਾਂ ਹੀ ਇਹ ਦੇਖਿਆ ਵੀ 2023 ਅਸੀਂ ਡੁੱਬ ਗਏ ਸੀ ਪਹਿਲੇ।
ਚਾਹੀਦੇ ਆ, ਠੀਕ ਆ। ਹਾਂ, ਪਿਛਲੇ ਜਿਹੜਾ 2 ਸਾਲ ਪਹਿਲਾਂ ਆਇਆ ਸੀ, ਪਿਛਲੇ ਤੋਂ ਪਿਛਲੇ ਸਾਲ ਆਇਆ ਸੀਗਾ।
ਹਾਂ ਹਾਂ, ਘਰਾਂ 'ਚ 4-4 ਫੁੱਟ ਪਾਣੀ ਆ ਗਿਆ ਸੀ, ਬੜਾ ਨੁਕਸਾਨ ਹੋਇਆ।
ਜੀ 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 ਜੀ
ਹਾਂ, ਤੇ ਹੁਣ ਤਾਂ ਬਸ ਇਹੀ ਦੇਖਵਾਂਗੇ, ਇਹ ਤਾਂ ਬੜਾ ਰਿਸਕੀ ਹੈ। ਇੱਧਰ ਤਾਂ ਸਾਰੀ ਉਹ ਆਰਸੀਸੀ ਵਾਲ ਬਣਾ ਰੱਖੀ ਹੈ, ਇੱਧਰ ਤਾਂ ਸੇਫਟੀ ਹੈ ਔਰ ਇੱਧਰ ਕੋਈ ਸੇਫਟੀ ਨਹੀਂ ਹੈ।
ਜੀ ਜੀ। ਹਾਂ ਹਾਂ ਹਾਂ, ਲੇਕਿਨ ਇਧਰ ਮਿੱਟੀ ਜ਼ਿਆਦਾ ਪਈ ਹੋਈ ਹੈ, ਇਸ ਕਰਕੇ ਜਿਹੜਾ ਤੁਸੀਂ ਦੇਖ ਰਹੇ ਹੋ।
ਮਿੱਟੀ ਵੀ ਹੈ, ਪਿੱਲਰ ਵੀ ਬਣਾ, ਆਰਸੀਸੀ ਪਿੱਲਰ ਵੀ ਬਣੇ ਹੋਏ ਆ।
ਹਾਂ, ਪਿੱਲਰ ਵੀ ਹੈਗੇ ਆਰਸੀਸੀ ਦੇ।
ਹਾਂ,
ਨਾ ਤੁਹਾਡਾ
ਨੰਦ ਕਿਸ਼ੋਰ।
ਨੰਦ ਕਿਸ਼ੋਰ, ਕੀ ਕੰਮ ਕਰਦੇ ਹੋ?
ਮੈਂ ਤਾਂ ਰਿਟਾਇਰ ਹੋ ਗਿਆ ਬਿਜਲੀ ਬੋਰਡ ਤੋਂ।
ਅੱਛਾ, ਬਿਜਲੀ ਬੋਰਡ ਚੋਂ, ਠੀਕ ਹੈ, ਧੰਨਵਾਦ ਜੀ ਤੁਹਾਡਾ। ਸੋ ਇਹਨਾਂ ਦਾ ਜਿਹੜੇ ਰਿਟਾਇਰ ਹੋਏ ਮੇਰੇ ਨਾਲ ਗੱਲ ਕਰ ਰਹੇ, ਉਹਨਾਂ ਦਾ ਕਹਿਣਾ ਵੀ ਇਹ ਜਿਹੜੇ ਪੱਕੇ ਇੱਧਰ ਆਰਸੀਸੀ ਪਿੱਲਰ ਚਾਹੀਦੇ ਆ, ਤੇ ਮੇਰੀ ਜਿਹੜੇ ਕੋਈ ਆਫੀਸਰ ਜਿਹੜੇ ਨਾਲ ਇਹਦੇ ਸੰਬੰਧ ਰੱਖਦੇ ਹੋਣ, ਉਹਨਾਂ ਨੂੰ ਚਾਹੀਦਾ ਵੀ ਇਹ ਆਰਸੀਸੀ ਦਾ ਮੀਂਹ ਹਟਣ ਤੋਂ ਬਾਅਦ ਪੱਕਾ ਇੰਤਜ਼ਾਮ ਕੀਤਾ ਜਾਵੇ। ਬੋਰੀਆਂ ਵਾਲਾ ਜਿਹੜਾ ਕੰਮ ਆ ਫਿਰ ਹਿੱਲ ਜਾਂਦਾ ਜੀ। ਇੱਧਰ ਹੈ, ਇੱਧਰ ਤਾਂ ਕੰਕਰੀਟ ਵਾਲੀ ਜਿਹੜੀ ਹੈ ਦੀਵਾਰ ਉਹ ਬਣੀ ਹੋਈ ਹੈ ਜੀ। ਇਸੇ ਲਈ ਪਰਲੇ ਪਾਸੇ ਵੀ ਜਿਹੜੀ ਇੱਥੇ ਦੀ ਪਬਲਿਕ ਉਹ ਕਹਿ ਰਹੀ ਹੈ ਵੀ ਉਧਰ ਪਰਲੇ ਪਾਸੇ ਜਿਹੜਾ ਕੱਚਾ ਤੁਹਾਨੂੰ ਦਿਖਾਈ ਦੇ ਰਿਹਾ ਹੋਣਗਾ ਵੀ ਉਧਰ ਵੀ ਕੰਕਰੀਟ ਵਾਲੀ ਦੀਵਾਰ ਬਣਾਈ ਜਾਵੇ। ਸੋ ਆਪਾਂ ਜਾ ਰਹੇ ਸੀ ਇੱਧਰ ਭੇਵੇ ਵਾਲੇ ਪਾਸੇ ਨੂੰ, ਜਾਣੀ ਕਿ ਤੁਹਾਨੂੰ ਦਿਖਾਣੀ ਸੀ ਅਗਲੇ ਪੁਲ ਤੇ ਕਿੰਨੀ ਕੁ ਬੂਟੀ ਇਕੱਠੀ ਹੋਈ ਆ। ਤੇ ਆਹ ਦੇਖੋ ਸਕਦੇ ਹੋ ਤੁਸੀਂ ਸਾਹਮਣੇ ਕੋਈ ਉਧਰ ਕੱਚਾ ਹੀ ਹੈਗਾ, ਤੇ ਕੱਚੇ ਦੇ ਨਾਲ ਨਾਲ ਉਧਰ ਕੋਈ ਕੰਕਰੀਟ ਵਾਲੀ ਜਿਹੜੀ ਆ ਦੀਵਾਰ ਜਿਹੜੀ ਉਹ ਨਹੀਂ ਬਣਾਈ ਹੋਈ, ਤੇ ਇਸ ਕਰਕੇ ਪਰਲੇ ਪਾਸੇ ਜਿਹੜਾ ਖਤਰਾ ਰਹਿੰਦਾ ਵੀ ਫਲੱਡ ਕਦੋਂ ਆ ਜਾਵੇ, ਉਧਰ ਪਾਣੀ ਚਲਾ ਜਾਵੇ, ਕਦੋਂ ਇਹ ਨਹਿਰ ਨਦੀ ਭਰਦੀ ਆ ਤੇ ਕਦੋਂ ਉਧਰੋਂ ਚਲੀ ਜਾਂਦੀ ਆ। ਤੇ ਸਾਰਾ ਪਾਸਾ ਤੁਸੀਂ ਦੇਖ ਰਹੇ ਹੋ ਕੱਚਾ ਹੀ ਆ। ਉਧਰੋਂ ਦੇਖ ਰਹੇ ਆਪਾਂ ਨਦੀ ਦੇ ਨਾਲ ਨਾਲ ਜਿਹੜੀ ਜਿੱਧਰ ਨੂੰ ਪਾਣੀ ਜਾ ਰਿਹਾ ਆਪਾਂ ਉਧਰ ਨੂੰ ਜਾ ਰਹੇ ਹਾਂ ਜੀ। ਇਹ ਹੈ ਰਿਸ਼ੀ ਕਲੋਨੀ ਵਾਲਾ ਜਿਹੜਾ ਪੁਲ, ਤੇ ਇੱਧਰ ਹੈ ਕਵਾੜੀ ਮਾਰਕੀਟ। ਜਾ ਰਹੇ ਅੱਗੇ ਤਾਂ ਆਪਾਂ ਜਾਇਜ਼ਾ ਲਵਾਂਗੇ ਬੂਟੀ ਕਿੰਨੀ ਕੁ ਨਿਕਲੀ ਹੋਈ ਆ, ਕਿੰਨੀ ਕੁ ਨਹੀਂ ਨਿਕਲੀ ਹੋਈ, ਜਿਹੜੀ ਕੱਲ ਪਿਛਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਈ ਸੀ, ਲਾਈਵ ਤਸਵੀਰਾਂ ਦਿਖਾਈਆਂ ਸਨ। ਚੱਲਦੇ ਹਾਂ ਅੱਗੇ।
ਸੋ ਕੱਲ੍ਹ ਵੀ ਤੁਹਾਨੂੰ ਮੈਂ ਇਸੇ ਜਗ੍ਹਾ ਦੀ ਜਿਹੜੀ ਵੀਡੀਓ ਉਹ ਦਰਸ਼ਕੋ ਸ਼ੇਅਰ ਕੀਤੀ ਸੀਗੀ, ਲੇਕਿਨ ਜਿਹੜੀ ਆ ਕੱਲ੍ਹ ਬੂਟੀ ਬਹੁਤ ਜ਼ਿਆਦਾ ਸੀ, ਅੱਜ ਬੂਟੀ ਪਿੱਛੋਂ ਨਹੀਂ ਆ ਰਹੀ। ਸਾਹਮਣੇ ਦੇਖ ਰਹੇ ਹੋ JCB ਹਟ ਗਈ ਆ ਪਰਾਂ। ਇੱਕ ਤੁਹਾਨੂੰ ਜ਼ੂਮ ਕਰਕੇ ਦਿਖਾ ਦਵਾਂ ਕਿ JCB ਇੱਕ ਖੜ੍ਹੀ ਆ ਤੇ ਬਟ ਅੱਜ ਕੋਈ ਬੂਟੀ ਵਾਲਾ ਮਸਲਾ ਨਹੀਂ ਹੈਗਾ। ਸੋ ਪਾਣੀ ਦਾ ਜਿਹੜਾ ਲੈਵਲ ਉਹ ਅੱਜ 1 ਫੁੱਟ ਘੱਟ ਜਿਹੜਾ ਉਹ ਚੱਲ ਰਿਹਾ ਹੈਗਾ। ਸੋ ਇਹ ਕੇਲਿਆਂ ਵਾਲੀ ਰੇਹੜੀ ਕੱਲ੍ਹ ਵੀ ਇੱਥੇ ਸੀਗੀ, ਕੱਲ੍ਹ ਇਹਨਾਂ ਦੀ ਫੋਟੋ ਜਿਹੜੀ ਸੀ ਵਿੱਚ ਆਈ ਸੀ, ਇੱਧਰ ਵੇਚ ਰਹੇ ਸੀ ਕੱਲ੍ਹ। ਅੱਜ ਰੇਹੜੀਆਂ ਹੋਰ ਲੱਗੀਆਂ ਹੋਈਆਂ ਨੇ। ਆ ਤੁਸੀਂ ਦੇਖ ਰਹੇ ਹੋ ਪਾਣੀ ਜਿਹੜਾ ਸਾਫ਼ ਸੁਥਰਾ ਬਿਨਾਂ ਬੂਟੀ, ਕੋਈ ਟਾਈਮੀ ਟੱਲੀ ਬੂਟੀ ਆ ਜੇ ਤਾਂ ਉਹ ਵੱਖਰੀ ਗੱਲ ਆ, ਲੇਕਿਨ ਬੂਟੀਆਂ ਤੋਂ ਅੱਜ ਰਹਿਤ ਹੈਗੀ ਆ, ਰਹਿਤ ਵਾਲਾ ਇਹ ਪਾਣੀ ਚੱਲ ਰਿਹਾ, ਬੂਟੀ ਰਹਿਤ ਪਾਣੀ। ਉਹ ਥੋੜ੍ਹੀ ਜਿਹੀ ਬੂਟੀ ਆਈ ਆ, ਜਾ ਰਹੀ ਆ। ਦੇਖੋ ਸਾਹਮਣੇ ਦੇਖੋਗੇ ਦੋ ਬੂਟੀਆਂ ਵਿੱਚ ਆ ਰਹੀਆਂ ਨੇ, ਹੋਰ ਕੋਈ ਐਡੀ ਖਾਸ ਵਿੱਚ ਵਿਚਾਲੇ ਤੁਸੀਂ ਦੇਖ ਰਹੇ ਹੋ ਫਸੀਆਂ ਜ਼ਰੂਰ ਹੋਈਆਂ ਨੇ, ਪਰ ਉਹ ਤੈਰ ਨਹੀਂ ਰਹੀਆਂ। ਹਾਂ, ਮੈਂ ਉਧਰ ਲੈਵਲ ਦੇਖ ਕੇ ਆਇਆ, 2 ਫੁੱਟ ਘਟ ਗਿਆ। ਕੱਲ੍ਹ 4 ਫੁੱਟ ਸੀ, ਅੱਜ 3 ਫੁੱਟ ਰਹਿ ਗਿਆ। ਕੀ ਕਹਿਣਾ ਚਾਹੋਗੇ ਇਸ ਨਦੀ ਬਾਰੇ?
ਸਰ, ਬਾਕੀ ਹੁਣ ਤਾਂ ਪਾਣੀ
ਕੰਟਰੋਲ 'ਚ ਆ, ਬੂਟੀ ਵੀ ਕੱਢਤੀ ਆ, ਕੱਲ੍ਹ ਬੂਟੀ ਬਹੁਤ ਸੀ ਇੱਥੇ।
ਬੂਟੀ ਸਾਰੀ ਸਾਫ਼ ਕਰਤੀ, ਦੇਖੋ ਬਿਲਕੁਲ ਨਹੀਂ ਹੈ ਹੁਣ ਤਾਂ।
ਇਹ ਰਾਤੋਂ ਰਾਤ ਹੋ ਗਈ ਜੀ?
ਹਾਂਜੀ, ਕੱਲ੍ਹ ਕੀਤੀ ਹੈ ਸਾਰੀ ਜੀ।
ਕੱਲ੍ਹ ਸ਼ਾਮ ਨੂੰ ਇਸ ਵੇਲੇ ਲੱਗੇ ਹੋਏ ਸੀ।
ਹਾਂਜੀ, ਲੱਗੇ ਤਾਂ 3-4 ਦਿਨ ਹੋ ਗਏ।
ਠੀਕ ਆ। ਤੁਹਾਡਾ ਕਾਰੋਬਾਰ ਕਿਵੇਂ ਚੱਲ ਰਿਹਾ?
ਕੰਮ ਤਾਂ ਕਾਫੀ ਠੰਡਾ ਜੀ ਇਸ ਕਰਕੇ।
ਠੰਡਾ ਹੋ ਗਿਆ ਹੈ ਨਾ, ਮੀਂਹ ਕਰਕੇ ਬਹੁਤ ਫਰਕ ਪੈਂਦਾ।
ਮੀਂਹ ਕਰਕੇ ਕੁਛ ਇਸ ਕਰਕੇ ਨਾ ਜੀ।
ਕੀ ਨਾਂ ਤੁਹਾਡਾ?
ਮਲਕੀਤ ਸਿੰਘ ਨਾਮ ਹੈ।
ਅੱਛਾ ਅੱਛਾ, ਇੱਥੇ ਨੇੜੇ ਤੇੜੇ ਹੋ?
ਹਾਂਜੀ ਸਰ।
ਓਕੇ, ਐਸੇ ਜਗਦੀਸ਼ ਕਲੋਨੀ।
ਜਗਦੀਸ਼।
ਓਕੇ। ਉਹ ਜਿਹੜੀ JCB ਸਾਹਮਣੇ ਖੜ੍ਹੀ ਹੈ ਜੀ, ਇੱਕ ਕੱਲ੍ਹ ਹੋਰ ਸੀ ਉਹ ਚਲੀ ਗਈ ਆ ਮੇਬੀ। ਤੇ ਆਹ ਦੇਖੋ ਕਿੱਡਾ ਢੇਰ ਜਿਹੜਾ ਬੂਟੀ ਦਾ ਉੱਤੇ ਕੱਢ ਕੱਢ ਕੇ ਕੱਲ੍ਹ ਦਾ ਲਾਇਆ ਹੋਇਆ, ਅੱਜ ਜਿਹੜੀ ਬੂਟੀ ਨਹੀਂ ਹੈਗੀ ਆ। ਤੇ ਇਹ ਸੀ ਅੱਜ ਦੇ ਤਾਜ਼ਾ ਹਾਲਾਤ। ਜੋ ਕੋਈ ਅਫਵਾਹਾਂ ਫੈਲਾਉਂਦਾ ਪਾਣੀ ਆ ਗਿਆ ਪਾਣੀ ਆ ਗਿਆ, ਉਹ ਅਫਵਾਹਾਂ ਤੋਂ ਤੁਸੀਂ ਬਚਣਾ। ਤੇ ਕਾਫੀ ਡਾਊਨ ਆ ਕੱਲ੍ਹ ਨਾਲੋਂ ਪਾਣੀ। ਮੈਂ ਆਪਾਂ ਇੱਥੇ ਇੱਕ ਰੇਹੜੀ ਵਾਲੇ ਉਹਨਾਂ ਨਾਲ ਵੀ ਗੱਲ ਕੀਤੀ ਸੀ, ਕਹਿੰਦੇ ਕੱਲ੍ਹ ਨਾਲੋਂ ਜਿਹੜਾ ਪਾਣੀ ਉਹ ਘੱਟ ਜਿਹੜਾ ਵਗ ਰਿਹਾ ਹੈਗਾ ਤੇ ਲੈਵਲ ਵੀ ਉਹਦਾ ਘੱਟ ਹੈਗਾ। ਸੋ ਜਿਹੜੇ ਤੇ ਇੱਥੇ ਵਸਨੀਕ ਨੇ ਪਟਿਆਲਾ ਦੇ ਆਸ-ਪਾਸ ਪਿੰਡਾਂ ਦੇ, ਉਹ ਦੇਖੋ ਜਿਹੜੇ ਰੁੱਕ ਕੇ ਜਿਹੜੇ ਮੋਟਰਸਾਈਕਲ ਦੇ ਉੱਤੇ ਖੜ੍ਹਦੇ ਨੇ, ਦੇਖਦੇ ਆ ਵੀ ਕਿੰਨਾ ਕੁ ਪਾਣੀ ਹੈਗਾ। ਡਰ ਵੀ ਉਹਨਾਂ ਦਾ ਸੱਚਾ, ਕਿਉਂਕਿ ਪਾਣੀ ਦਾ ਕੋਈ ਪਤਾ ਨਹੀਂ ਕਦੋਂ ਜਿਹੜਾ ਇਹਦਾ ਲੈਵਲ ਉਹ ਉੱਚਾ ਹੋ ਜਾਵੇ। ਬਾਈ ਜੀ ਕਿਹੜੀ ਜਗ੍ਹਾ ਤੋਂ ਆਏ?
ਮੈਂ ਤਾਂ ਇੱਧਰੋਂ ਹੈਗਾ, ਪਪੜਾ ਘੱਗਰ ਕੰਨੀ ਜਿੱਧਰ ਉੱਧਰ ਤਾਂ ਪਾਣੀ ਆ।
ਉਧਰ ਪਾਣੀ ਦਾ ਕੀ ਹਾਲ ਚਾਲ ਆ?
ਪਾਣੀ ਤਾਂ ਉੱਧਰ ਤਾਂ ਹੈ ਹੀ ਨਹੀਂ ਹੈ, ਹੈ ਹੀ ਨਹੀਂ ਗਾ ਘੱਗਰ ਚ।
ਘੱਗਰ ਵੱਲ ਹੈ ਨਹੀਂ? ਅੱਛਾ ਅੱਛਾ, ਚਲੋ ਜਾਵਾਂਗੇ ਜੀ।
ਹਾਂ, ਜਾ ਕੇ ਦੇਖੋ ਜੀ, ਉਹ ਦੇਖ ਚਾਰ ਪੰਜ ਮਸ਼ੀਨਾਂ ਉਹ ਦੇਖ ਖੜੀਆਂ।
ਉਹ ਖੜੀਆਂ, ਹਾਂ ਮੈਂ ਜਾ ਕੇ ਆਉਣਾ ਉਧਰ ਵੀ।
ਹਾਂ, ਜਾ ਕੇ ਆਓ ਉੱਥੇ।
ਤੇ ਤੁਸੀਂ ਕਿਵੇਂ ਦੇਖਦੇ ਹੋ, ਇੱਧਰ ਪਾਣੀ ਦੇਖਣ ਆਏ ਸੀ?
ਅਸੀਂ ਤਾਂ ਨਾ ਜਾ ਰਹੇ ਸੀ ਸਟਾਫ ਦਾ, ਆ ਕੁਲਚਾ ਛਕਣ ਆਏ ਆ।
ਅੱਛਾ ਅੱਛਾ ਅੱਛਾ
ਹਾਂ, ਛਕਣਾ ਜੀ।
ਅੱਛਾ ਅੱਛਾ, ਚਲੋ ਨਹੀਂ ਨਹੀਂ, ਧੰਨਵਾਦ ਆ ਵੀਰ ਜੀ ਦਾ। ਦਰਸ਼ਕੋ ਆਪਾਂ ਖੜ੍ਹੇ ਹਾਂ ਜਿਹੜਾ ਪੇਵਾ ਸਨੌਰ ਕੈਥਲ ਨੂੰ ਰਸਤਾ ਜਾਂਦਾ, ਉਸ ਪੁਲ ਦੇ ਕੋਲ ਖੜ੍ਹੇ ਹਾਂ। ਤੇ ਆਪਾਂ ਤੁਹਾਨੂੰ ਦਿਖਾਇਆ ਜਿਵੇਂ ਅੱਜ ਬੂਟੀ ਦਾ ਕੰਮ ਨਹੀਂ ਹੈ ਤੇ ਬੂਟੀ ਬਿਲਕੁਲ ਵੀ ਨਹੀਂ, ਕਰੇਨ ਜਿਹੜੀ JCB ਉਹ ਵੀ ਜਾ ਚੁੱਕੀ। ਉਹ ਇਹ ਪੁਲ ਦੇ ਉੱਤੇ ਬਣਿਆ ਹੋਇਆ ਜਿੱਥੇ ਮਹਾਰਾਜਾ ਖਾਨਦਾਨ ਵੱਲੋਂ ਜਿਹੜਾ ਕਿ ਨੱਥ ਚੂੜਾ ਦਿੱਤਾ ਜਾਂਦਾ ਸੀ, ਜਦ ਕਿ ਇਹ ਜਿਹੜੀ ਆ ਨਦੀ ਆ ਇਹ ਓਵਰਫਲੋ ਹੋ ਜਾਂਦੀ ਸੀ, ਰੁਕਣ ਦਾ ਨਾਮ ਨਹੀਂ ਸੀ ਲੈਂਦੀ, ਤਾਂ ਉਦੋਂ ਇਸ ਜਗ੍ਹਾ ਤੇ ਜਿਹੜਾ ਨੱਥ ਝੂਟਾ ਦਿੱਤਾ ਜਾਂਦਾ ਸੀ ਪਰੰਪਰਾਵਾਂ ਦੇ ਮੁਤਾਬਕ। ਸਾਹਮਣੇ ਜਗ੍ਹਾ ਬਣੀ ਹੋਈ ਤੁਸੀਂ ਦੇਖ ਰਹੇ ਹੋ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਜੀ। ਇਹ ਜ਼ੂਮ ਕਰਕੇ ਤੁਹਾਨੂੰ ਦਿਖਾ ਰਿਹਾ, ਇਹ ਜਗ੍ਹਾ ਬਣੀ ਹੋਈ ਜਿੱਥੇ ਨੱਥ ਝੂਟਾ ਦਿੱਤਾ ਜਾਂਦਾ ਸੀ। ਸੋ ਸੁਚੇਤ ਰਹੋ, ਡਰਨ ਦੀ ਲੋੜ ਨਹੀਂ ਹੈਗੀ, ਸੁਚੇਤ ਜ਼ਰੂਰ ਰਹੋ ਤਾਂ ਕਿ ਪਤਾ ਨਹੀਂ ਹੁੰਦਾ ਪਾਣੀ ਦਾ ਕਿਹੜੇ ਵੇਲੇ ਬਾਰਿਸ਼ ਉੱਤੇ ਪਹਾੜਾਂ 'ਚ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਹੋ ਰਹੀ ਆ, ਬੱਦਲ ਬਾਈ ਫੇਰ ਹੋਈ ਆ, ਹੁਣ ਥੋੜ੍ਹਾ ਜਿਹਾ ਮੀਂਹ ਹਟਿਆ ਤੇ ਮੈਂ ਆਪ ਜੀ ਨੂੰ ਇਹ ਦਿਖਾਉਣ ਹਿੱਤ ਇੱਧਰ ਨਿਕਲਿਆ ਸੀ ਵੀ ਚਲੋ ਤੁਹਾਨੂੰ ਦਿਖਾਵਾਂ ਕਿੰਨਾ ਕੁ ਲੈਵਲ ਅੱਜ ਹੈਗਾ। ਲੈਵਲ ਤੁਹਾਨੂੰ ਦਿਖਾਈ ਦਿੱਤਾ ਵੀ 3 ਫੁੱਟ ਦੇ ਕਰੀਬ ਜਿਹੜਾ ਪਾਣੀ ਦਾ ਲੈਵਲ ਆ, ਅੱਜ ਕਾਫੀ ਲੈਵਲ ਜਿਹੜਾ 1 ਫੁੱਟ ਦੇ ਕਰੀਬ, ਇੱਕ ਤੋਂ ਜ਼ਿਆਦਾ ਉਹ ਘਟ ਚੁੱਕਿਆ ਹੈਗਾ ਜੀ। ਸੋ ਇਸ ਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ, ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਰੱਬ ਰਾਖਾ, ਚੜ੍ਹਦੀ ਕਲਾ ਹੋਵੇ ਤੁਹਾਡੀ ਸਾਰਿਆਂ ਦੀ ਤੇ ਡਰਨ ਦੀ ਲੋੜ ਨਹੀਂ ਹੈਗੀ, ਸੁਚੇਤ ਜ਼ਰੂਰ ਰਹੋ। ਇਹ ਸੀ ਪਟਿਆਲਾ ਦੀ ਬੜੀ ਨਦੀ ਦਾ ਸਾਰਾ ਫਲੱਡ ਬਾਰੇ ਦੱਸਿਆ, ਹੜ੍ਹ ਬਾਰੇ ਦੱਸਿਆ ਜੀ। ਧੰਨਵਾਦ, ਰੱਬ ਰਾਖਾ।